ਇੱਕ ਵਾਰ ਫੇਰ ਸਰਕਾਰ ਦੇ ਫੋਕੇ ਵਾਅਦਿਆਂ ਦੀ ਪੋਲ ਖੁੱਲੀ ਹੈ, ਕਿਉਂਕਿ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਆ ਜਿਸ ਦੇ ਵਿੱਚ ਡਾਕਟਰ ਨੇ ਜਿਹੜੇ ਉਹ ਟਾਰਚ ਲਾ ਕੇ ਆਪਰੇਸ਼ਨ ਕਰਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਉਸ ਹਸਪਤਾਲ ਦੇ ਵਿੱਚ ਲਾਈਟ ਚਲੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਉਹ ਜਿਹੜੀ ਘਟਨਾ ਏ ਉਹ ਰਾਜਿੰਦਰਾ ਹਸਪਤਾਲ ਪਟਿਆਲਾ ਦੀ ਸੀ। ਤਾਂ ਹੁਣ ਇੱਕ ਵਾਰ ਫੇਰ ਇੱਕ ਵੀਡੀਓ ਵਾਇਰਲ ਹੋਈ ਆ ਜਿਸ ਦੇ ਵਿੱਚ ਜਿਹੜੀ ਬੱਤੀ ਚਲੀ ਗਈ ਆ, ਆਪਰੇਸ਼ਨ ਹੁੰਦਾ ਸੀ, ਪਰ ਇਹ ਵੀ ਵੀਡੀਓ ਹੈ ਜਿਹੜੀ ਉਹ ਰਾਜਿੰਦਰਾ ਹਸਪਤਾਲ ਦੀ ਆ। ਤਾਂ ਵੀਡੀਓ ਆ ਜਿਹੜੀ ਲਗਾਤਾਰ ਅੱਗ ਵਾਂਗ ਫੈਲਦੀ ਹੋਈ ਨਜ਼ਰ ਆ ਰਹੀ ਆ। ਡਾਕਟਰ ਬਲਵੀਰ ਸਿੰਘ ਪਹਿਲਾਂ ਮੌਕੇ ਤੇ ਪਹੁੰਚੇ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਹੁਣ ਜਿਹੜੇ ਸਾਰੇ ਪ੍ਰਬੰਧ ਨੇ ਉਹ ਕੀਤੇ ਜਾਣਗੇ। ਵੱਡੇ ਵੱਡੇ ਜਿਹੜੇ ਹਸਪਤਾਲ ਨੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਖੋਲਾਂਗੇ, ਮੁਹੱਲਾ ਕਲੀਨਿਕ ਖੋਲੇ ਜਾ ਰਹੇ ਨੇ, ਪਰ ਜਿਹੜੇ ਸਰਕਾਰੀ ਹਸਪਤਾਲ ਨੇ, ਵੱਡੇ ਹਸਪਤਾਲ ਨੇ, ਉਹਨਾਂ ਦੇ ਵਿੱਚ ਬੱਤੀ ਜਿਹੜੀ ਹੈ ਉਹ ਗੁੱਲ ਰਹਿੰਦੀ ਆ। ਜੇਕਰ ਇਸ ਦੇ ਵਿੱਚ ਕਿਸੇ ਮਰੀਜ਼ ਦੀ ਜਾਨ ਜਾਂਦੀ ਆ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਸਰਕਾਰ ਹੋਵੇਗੀ ਜਾਂ ਫਿਰ ਹਸਪਤਾਲ ਦਾ ਪ੍ਰਸ਼ਾਸਨ ਹੋਵੇਗਾ? ਕਿਉਂਕਿ ਡਾਕਟਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਕਿਸੇ ਵੀ ਮਰੀਜ਼ ਦੀ ਜਾਨ ਤੇ ਭਾਰੀ ਪੈ ਸਕਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਸਰਕਾਰੀ ਰਾਜਿੰਦਰਾ ਹਸਪਤਾਲ ਵਿਖੇ ਲਾਈਟ ਜਾਣ ਕਰਕੇ ਇੱਕ ਵਾਰ ਫੇਰ ਰਾਜਿੰਦਰਾ ਹਸਪਤਾਲ ਅਤੇ PSPCL ਬਿਜਲੀ ਬੋਰਡ ਦੀ ਮੈਨੇਜਮੈਂਟ ਤੇ ਸਵਾਲ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਰਾਜਿੰਦਰਾ ਹਸਪਤਾਲ ਦੇ ਵਿੱਚ ਲਾਈਟ ਜਾਣ ਕਰਕੇ ਮਰੀਜ਼ਾਂ ਅਤੇ ਸਟਾਫ ਮੈਂਬਰਾਂ ਨੂੰ ਕਰਨਾ ਪੈਂਦਾ ਹੈ ਕਈ ਮੁਸ਼ਕਲਾਂ ਦਾ ਸਾਹਮਣਾ, ਕਿਉਂਕਿ ਲਗਾਤਾਰ ਜਿਹੜੀਆਂ ਇਦਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ। ਦੂਜੀ ਘਟਨਾ ਇਹ, ਪਹਿਲੀ ਘਟਨਾ ਹੋਈ ਸੀ ਤਾਂ ਡਾਕਟਰਾਂ ਦੇ ਵੱਲੋਂ ਜਿਹੜੀ ਵੀਡੀਓ ਬਣਾ ਕੇ ਵਾਇਰਲ ਕੀਤੀ ਗਈ ਸੀ, ਤਾਂ ਹੁਣ ਫੇਰ ਜਿਹੜੀ ਦੂਜੀ ਘਟਨਾ ਇਹ ਰਾਜਿੰਦਰਾ ਹਸਪਤਾਲ ਦੇ ਵਿੱਚ ਵਾਪਰੀ ਆ। ਆਪਰੇਸ਼ਨ ਦੇ ਦੌਰਾਨ ਫੇਰ ਜਿਹੜੀ ਲਾਈਟ ਹੈ ਉਹ ਚਲੀ ਗਈ ਆ। ਇਸ ਦੇ ਪਿੱਛੇ ਜਿਹੜਾ ਕਾਰਨ ਹੈ ਕੀ ਹੈ, ਕਾਰਨ ਨਿਕਲ ਕੇ ਸਾਹਮਣੇ ਨਹੀਂ ਆ ਰਹੇ। ਜਿਹੜੇ ਜੇਕਰ ਕਿਸੇ ਮਰੀਜ਼ ਦੀ ਇਸ ਦੇ ਵਿੱਚ ਜਾਨ ਜਾਂਦੀ ਹੈ, ਕਿਉਂਕਿ ਆਪਰੇਸ਼ਨ ਦੇ ਦੌਰਾਨ ਲਾਈਟ ਜਾਣ ਕਰਕੇ ਜਿਹੜੇ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਉਹ ਡਾਕਟਰਾਂ ਨੂੰ ਵੀ ਕਰਨਾ ਪੈਂਦਾ, ਟਾਰਚਾਂ ਲਾ ਕੇ ਆਪਰੇਸ਼ਨ ਕਰਨਾ ਪੈਂਦਾ। ਜੇਕਰ ਇਸ ਦੇ ਵਿੱਚ ਕਿਸੇ ਵੀ ਮਰੀਜ਼ ਦੀ ਜਾਨ ਜਾਂਦੀ ਹੈ, ਉਸ ਦੀ ਜ਼ਿੰਮੇਵਾਰੀ ਕਿਸ ਦੀ ਹੋਵੇਗੀ? ਬਿਜਲੀ ਬੋਰਡ ਮਹਿਕਮੇ ਦੀ ਹੋਵੇਗੀ ਜਾਂ ਫਿਰ ਪੰਜਾਬ ਸਰਕਾਰ ਦੀ ਹੋਵੇਗੀ ਜਾਂ ਫਿਰ ਹਸਪਤਾਲ ਦੇ ਪ੍ਰਸ਼ਾਸਨ ਦੀ ਹੋਵੇਗੀ? ਕੌਣ ਇਸ ਦੇ ਵਿੱਚ ਜ਼ਿੰਮੇਵਾਰ ਹੋਵੇਗਾ? ਕਿਉਂਕਿ ਲਗਾਤਾਰ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਦਾਂ ਦੀ ਕੋਈ ਗੱਲ ਨਹੀਂ ਹੈ, ਪਰ ਲਗਾਤਾਰ ਜਿਹੜੀਆਂ ਵੀਡੀਓ ਨੇ ਵਾਇਰਲ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਇੱਕ ਵਾਰ ਫੇਰ ਜਿਹੜੀ ਵੀਡੀਓ ਆ ਉਹ ਰਾਜਿੰਦਰਾ ਹਸਪਤਾਲ ਦੀ ਸਾਹਮਣੇ ਆਈ ਹੈ, ਤੁਸੀਂ ਵੀ ਦੇਖੋ ਉਹ ਵੀਡੀਓ।
ਕੀ ਨਾਮ ਹੈ ਤੁਹਾਡਾ?
ਯੋਗੇਸ਼ ਨਾਮ ਹੈ ਜੀ।
ਲਾਈਟ ਜਾਣ ਕਰਕੇ ਕਿੰਨੀ ਕੁ ਦਿੱਕਤ ਹੈ?
ਦਿੱਕਤ ਆਉਂਦੀ ਹੈ ਬਹੁਤ, ਕਾਫੀ ਦਿੱਕਤ ਆਉਂਦੀ ਹੈ, ਔਰ ਤਾਂ ਜਨਰੇਟਰ ਵੀ ਨਹੀਂ ਚਲਾ ਰਿਹਾ ਹੈ।
ਅੱਛਾ, ਤਾਂ ਪਹਿਲਾਂ ਵੀ ਲਾਈਟ ਗਈ ਸੀ?
ਸਵੇਰੇ ਵੀ ਗਈ ਸੀਗੀ।
ਕਿੱਥੇ?
ਸਵੇਰੇ ਦੋ ਤਿੰਨ ਵਾਰੀ ਗਈ ਸੀਗੀ।
ਕਿੱਥੇ ਸੀ?
ਰਜਿੰਦਰਾ ਪੂਰੀ।
ਅੱਛਾ।
ਕਿੰਨੇ ਕਿੰਨੇ ਮਿੰਟ ਤੇ ਲਾਈਟ ਜਾਂਦੀ ਹੈ? ਜਿੱਦਾਂ ਤੁਸੀਂ ਕਹਿ ਰਹੇ ਹੋ ਸਵੇਰ ਦੀ ਵੀ ਲਾਈਟ ਗਈ ਹੈ, ਕਿੰਨੇ ਮਿੰਟ ਗਈ ਹੈ?
ਸਵੇਰੇ ਤਾਂ ਗਈ ਸਿੱਧੇ ਘੰਟੇ ਵਾਸਤੇ, ਘੰਟੇ ਵਾਸਤੇ ਗਈ ਸੀ।
ਘੰਟੇ ਵਾਸਤੇ ਲਾਈਟ ਗਈ।
ਹੁਣ ਵੀ ਲਾਈਟ ਗਈ ਹੈ? ਸ਼ਾਮ ਨੂੰ ਵੀ ਲਾਈਟ ਗਈ ਹੈ?
ਹਾਂਜੀ, ਹੁਣ ਵੀ ਗਈ ਹੋਈ ਹੈ ਲਾਈਟ।
ਹੁਣ ਕਿੰਨੇ ਮਿੰਟ ਹੋ ਗਏ?
ਹੁਣ ਹੋ ਗਏ 10-15 ਮਿੰਟ ਹੋ ਗਏ ਜੀ। ਇਹ ਝੂਠੇ ਹੁੰਦੇ, ਝੂਠੇ ਹੀ ਹੁੰਦੇ।
ਉਹ ਕਹਿੰਦੇ ਅਸੀਂ ਸਾਰਾ ਕੁਝ ਦਿੱਤਾ, ਹੁਣ ਬਿਜਲੀ ਬੋਰਡ ਤੇ ਵੀ ਗਏ ਸੀ, ਸਾਰਾ
ਤੁਹਾਡੇ ਸਾਹਮਣੇ ਹੈ।
ਮਰੀਜ਼ਾਂ ਨੂੰ ਕਿੰਨਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ?
ਇਹ ਦਿੱਕਤ ਹੀ ਹੈ ਜੀ।
ਸਾਰੇ ਮਰੀਜ਼ ਬੈਠੇ ਜੀ।
ਪਰਮਿੰਦਰ ਸਿੰਘ।
ਇਹ ਕਿਹੜੇ ਹਸਪੀਟਲ ਹੈ ਜੀ?
ਰਾਜਿੰਦਰਾ ਹਸਪੀਟਲ।
ਅੱਛਾ, ਹੁਣ ਲਾਈਟ ਕਿੰਨੇ ਵਜੇ ਗਈ ਆ?
ਆ ਹੁਣੇ ਗਈ ਆ ਜੀ।
ਅੱਛਾ, ਫਿਰ ਅੱਛਾ, ਤੇ ਲਾਈਟ ਗਈ ਹੈ, ਦਿੱਕਤ ਹੈਗੀ ਹੈ ਕਿਉਂਕਿ ਮਰੀਜ਼
ਤਾਂ ਹੋ ਰਹੀ ਤੁਹਾਨੂੰ।
ਦਿੱਕਤ ਹੋ ਰਹੀ ਹੈ, ਬਾਥਰੂਮ ਦੀ ਲਾਈਟ ਕੱਲ੍ਹ ਦੀ ਖਰਾਬ ਹੋਈ ਪਈ ਹੈ, ਉਹ ਠੀਕ ਨਹੀਂ ਕਰਾਉਂਦੇ ਪਏ। ਕੱਲ੍ਹ ਦੀ ਬਾਥਰੂਮ ਦੀ ਲਾਈਟ ਗਈ ਹੋਈ ਹੈ, ਸਾਰੀ ਰਾਤ ਹਨੇਰਾ ਰਹਿੰਦਾ ਹੈ, ਮਰੀਜ਼ਾਂ ਨੂੰ ਬੜੀ ਪਰੇਸ਼ਾਨੀ ਹੋਈ ਪਈ ਹੈ।
ਹਾਂਜੀ, ਮਾਤੇ ਪਰੇਸ਼ਾਨੀ ਹੈਗੀ ਹੈ ਲਾਈਟ ਜਾਣ ਕਰਕੇ?
ਨਹੀਂ, ਹੁਣ ਤਾਂ ਮੈਂ ਮੰਜੇ ਤੇ ਬੈਠੀ ਆ।
ਕੱਲ੍ਹ ਦੀ ਰਾਤ ਦੀ ਪਰੇਸ਼ਾਨੀ ਗਈ ਪਈ ਹੈ ਬਾਥਰੂਮ ਜਾਣ ਦੀ ਬਹੁਤ।